ਬਾਲੀਵੁੱਡ ਅਦਾਕਾਰਾ Kangana Ranot ਅਤੇ ਭਾਜਪਾ ਦੀ ਸੰਸਦ ਮੈਂਬਰ ਦੀਆਂ ਹੁਣ ਮੁਸ਼ਕਲਾਂ ਵਧਣ ਜਾ ਰਹੀਆਂ ਹਨ। ਦਰਅਸਲ ਮਾਤਾ ਮਹਿੰਦਰ ਕੌਰ ਨੇ ਅੱਜ ਬਠਿੰਡਾ ਦੀ ਅਦਾਲਤ ਦੇ ਵਿੱਚ ਚਾਲੇ ਪਾ ਦਿੱਤੇ ਹਨ ਅਤੇ ਇੱਕ ਬੱਸ ਰਾਹੀਂ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਬੱਸ ਰਾਹੀਂ ਉਹਨਾਂ ਨੇ ਬਠਿੰਡਾ ਅਦਾਲਤ ਦੇ ਵਿੱਚ ਆਪਣੇ ਬਿਆਨ ਦਰਜ ਕਰਵਾਉਣ ਲਈ ਚਾਲੇ ਪਾ ਦਿੱਤੇ ਹਨ ਅਤੇ ਇਸ ਨੂੰ ਲੈ ਕੇ ਹੁਣ Kangana Ranot ਦੀਆਂ ਮੁਸ਼ਕਲਾਂ ਵਧਣ ਜਾ ਰਹੀਆਂ ਹਨ। ਦਰਅਸਲ ਅੱਜ Kangana Ranot ਦੀ ਵੀ ਕੋਰਟ ਦੇ ਵਿੱਚ ਪੇਸ਼ੀ ਹੈ। ਪਹਿਲਾਂ ਇਹ ਪੇਸ਼ੀ ਚੌਵੀ ਨਵੰਬਰ ਨੂੰ ਹੋਣੀ ਸੀ, ਪਰ ਕਿਸੇ ਨਾ ਕਿਸੇ ਕਾਰਨ ਕਰਕੇ Kangana Ranot ਉਸ ਪੇਸ਼ੀ ਦੇ ਵਿੱਚ ਹਾਜ਼ਰ ਨਹੀਂ ਹੋ ਸਕੀ, ਨਹੀਂ ਪਹੁੰਚ ਸਕੀ। ਉਸ ਦੇ ਜਿਹੜੇ ਵਕੀਲ ਸੀ ਜੂਨੀਅਰ, ਉਹ ਪਹੁੰਚੇ ਸੀ, ਪਰ ਅੱਜ ਜਿਹੜੀ Kangana Ranot ਦੀ ਪੇਸ਼ੀ ਹੈ ਅਤੇ ਇਸ ਨੂੰ ਲੈ ਕੇ ਹੀ ਉਧਰ ਦੂਜੇ ਪਾਸੇ ਬੇਬੇ ਮਹਿੰਦਰ ਕੌਰ ਨੇ ਵੀ ਬਠਿੰਡਾ ਦੀ ਅਦਾਲਤ ਲਈ ਚਾਲੇ ਪਾ ਦਿੱਤੇ ਹਨ ਅਤੇ ਚਾਲੇ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿ ਇੱਕ ਬੱਸ ਰਾਹੀਂ ਬੇਬੇ ਨੇ ਜਿਹੜਾ ਬਠਿੰਡਾ ਅਦਾਲਤ ਦੇ ਵਿੱਚ ਆਉਣਾ ਹੈ ਅਤੇ ਇੱਥੇ ਆ ਕੇ ਆਪਣੇ ਬਿਆਨ ਦਰਜ ਕਰਵਾਉਣੇ ਹਨ। ਅਤੇ ਇਸ ਦੌਰਾਨ ਬੇਬੇ ਮਹਿੰਦਰ ਕੌਰ ਨੇ ਕਿਹਾ ਹੈ ਕਿ ਮੈਂ Kangana Ranot ਨੂੰ ਇੱਕ ਵਾਰੀ ਵੀ ਨਹੀਂ ਮਿਲੀ, ਉਸਨੇ ਮੇਰੇ ਤੋਂ ਮਾਫੀ ਨਹੀਂ ਮੰਗੀ ਤੇ ਮੈਂ ਉਸ ਨੂੰ ਕਿਸੇ ਵੀ ਕੀਮਤ ਉੱਤੇ ਮਾਫ ਨਹੀਂ ਕਰਾਂਗੀ। ਇਹ ਬੇਬੇ ਮਹਿੰਦਰ ਕੌਰ ਨੇ ਇੱਕ ਵੱਡਾ ਬਿਆਨ ਦਿੱਤਾ ਹੈ ਅਤੇ ਇਹ ਖਬਰ ਬਾਹਰ ਨਿਕਲ ਕੇ ਆ ਰਹੀ ਹੈ ਕਿ ਮੈਂ ਕਿਸੇ ਵੀ ਕੀਮਤ ਉੱਤੇ ਜਿਹੜੀ Kangana Ranot ਨੂੰ ਮਾਫ ਨਹੀਂ ਕਰਾਂਗੀ, ਕਿਉਂਕਿ ਪਹਿਲਾਂ ਕਿਹਾ ਜਾ ਰਿਹਾ ਸੀ ਕਿ Kangana Ranot ਨੇ ਮਾਫੀ ਮੰਗ ਲਈ ਹੈ ਮਾਤਾ ਮਹਿੰਦਰ ਕੌਰ ਤੋਂ, ਬਾਪੂ ਲਾਭ ਸਿੰਘ ਤੋਂ, ਪਰ ਬਾਅਦ ਦੇ ਵਿੱਚ ਪੁਸ਼ਟੀ ਕੀਤੀ ਗਈ ਸੀ ਕਿ ਕੋਈ ਮਾਫੀ ਨਹੀਂ ਮੰਗੀ। ਅੱਜ ਫੇਰ ਬੇਬੇ ਮਹਿੰਦਰ ਨੇ ਖੁਦ ਆਪ ਪੁਸ਼ਟੀ ਕੀਤੀ ਹੈ ਕਿ ਮੇਰੇ ਤੋਂ ਕੋਈ ਮਾਫੀ ਨਹੀਂ ਮੰਗੀ, ਹਾਲਾਂਕਿ ਮੈਂ ਕਦੇ ਮਿਲੀ ਨਹੀਂ, ਨਾ ਹੀ ਮੈਂ ਉਹਨੂੰ ਜਾਣਦੀ। ਇਸ ਨੂੰ ਲੈ ਕੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਬੇਬੇ ਮਹਿੰਦਰ ਕੌਰ ਦੇ ਅੱਜ ਕੋਰਟ ਦੇ ਵਿੱਚ ਬਿਆਨ ਦਰਜ ਹੋਣੇ ਨੇ ਤੇ ਬੇਬੇ ਮਹਿੰਦਰ ਕੌਰ ਨੇ ਬਠਿੰਡਾ ਦੀ ਅਦਾਲਤ ਲਈ ਘਰ ਤੋਂ ਜਿਹੜਾ ਬੱਸ ਰਾਹੀਂ ਚਾਲੇ ਪਾ ਦਿੱਤੇ ਹਨ ਅੱਜ। ਅਤੇ ਦੂਜੇ ਪਾਸੇ ਭਾਜਪਾ ਸੰਸਦ ਮੈਂਬਰ ਅਤੇ ਬਾਲੀਵੁੱਡ ਅਦਾਕਾਰਾ Kangana Ranot ਅੱਜ ਬਠਿੰਡਾ ਦੀ ਇੱਕ ਅਦਾਲਤ ਦੇ ਵਿੱਚ ਪੇਸ਼ ਹੋਵੇਗੀ। ਅਦਾਲਤ ਨੇ ਉਸ ਨੂੰ ਮਾਨਹਾਨੀ ਦੇ ਇੱਕ ਮਾਮਲੇ ਵਿੱਚ ਪੇਸ਼ ਹੋਣ ਦਾ ਹੁਕਮ ਦਿੱਤਾ ਹੈ। ਪਹਿਲਾਂ ਪੇਸ਼ ਹੋਣਾ ਸੀ ਚੌਵੀ ਨਵੰਬਰ ਨੂੰ, ਪਰ ਕਿਸੇ ਨਾ ਕਾਰਨਾਂ ਕਰਕੇ ਉਹ ਨਹੀਂ ਆ ਸਕੇ, ਪਰ ਅੱਜ ਜਿਹੜਾ Kangana Ranot ਆਉਣਗੇ ਅਤੇ ਜਿਹੜਾ ਇਸ ਨੂੰ ਲੈ ਕੇ ਅਦਾਲਤ ਦੀ ਅਗਲੀ ਕਾਰਵਾਈ ਦੇਖਣ ਨੂੰ ਮਿਲੇਗੀ। ਮਾਤਾ ਮਹਿੰਦਰ ਕੌਰ ਨੇ ਕਿਹਾ ਕਿ ਕੋਰਟ ਜੋ ਵੀ ਫੈਸਲਾ ਸੁਣਾਏਗੀ ਮੈਨੂੰ ਮਨਜ਼ੂਰ ਹੈ, ਜੋ ਵੀ ਫੈਸਲਾ ਕਾਰਵਾਈ ਜਿਹੜਾ ਵੀ ਫੈਸਲਾ ਕੋਰਟ ਵੱਲੋਂ ਆਵੇਗਾ ਮੈਂ ਉਸ ਨੂੰ ਸਿਰ ਮੱਥੇ ਪ੍ਰਵਾਨ ਕਰਾਂਗੀ, ਮੈਨੂੰ ਕੋਰਟ ਦੇ ਫੈਸਲੇ ਉੱਤੇ ਵਿਸ਼ਵਾਸ ਹੈ। ਪਰ ਇੱਕ ਵਾਰ ਦੱਸ ਦਈਏ ਕਿ ਇਹ ਮਾਮਲਾ ਉਦੋਂ ਸੁਰਖੀਆਂ ਦੇ ਵਿੱਚ ਆਇਆ ਸੀ ਜਦੋਂ ਦਿੱਲੀ ਵਿੱਚ ਖੇਤੀਬਾੜੀ ਕਾਨੂੰਨਾਂ ਦੇ ਵਿਰੁੱਧ ਕਿਸਾਨਾਂ ਦੇ ਵਿਰੁੱਧ ਵਿਰੋਧ ਪ੍ਰਦਰਸ਼ਨ ਪੈਦਾ ਹੋਇਆ। ਬਠਿੰਡਾ ਦੇ ਬਹਾਦਰਗੜ੍ਹ ਜੰਡੀਆਂ ਪਿੰਡ ਦੀ ਰਹਿਣ ਵਾਲੀ ਬੇਬੇ ਮਹਿੰਦਰ ਕੌਰ ਨੇ Kangana Ranot ਵਿਰੁੱਧ ਪਟੀਸ਼ਨ ਪਾਈ ਸੀ, ਕਿਉਂਕਿ Kangana Ranot ਨੇ ਮਾਤਾ ਮਹਿੰਦਰ ਕੌਰ ਦੀ ਸੋਸ਼ਲ ਮੀਡੀਆ ਉੱਤੇ ਇੱਕ ਪੋਸਟ ਪਾਈ ਸੀ ਅਤੇ ਉਸ ਪੋਸਟ ਥੱਲੇ ਲਿਖਿਆ ਸੀ ਕਿ ਉਹੋ ਜਿਹੀਆਂ ਬੇਬੇ ਸੌ ਸੌ ਰੁਪਏ ਦੇ ਵਿੱਚ ਲਿਆ ਕੇ ਜਿਹੜੀਆਂ ਧਰਨੇ ਦੇ ਵਿੱਚ ਬਿਠਾਈਆਂ ਹੁੰਦੀਆਂ ਨੇ। ਇਸ ਨੂੰ ਲੈ ਕੇ ਮਾਤਾ ਮਹਿੰਦਰ ਕੌਰ ਨੇ ਇੱਕ ਜਿਹੜਾ ਪਟੀਸ਼ਨ ਕੋਰਟ ਦੇ ਵਿੱਚ ਪਾਈ ਸੀ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਇਹ ਪੂਰੇ ਪੰਜਾਬ ਦੀ ਮਾਤਾਵਾਂ ਭੈਣਾਂ ਦੀ ਬੇਇੱਜ਼ਤੀ ਕੀਤੀ ਹੈ Kangana Ranot ਨੇ। ਇਸ ਨੂੰ ਲੈ ਕੇ ਉਹਨਾਂ ਨੇ ਕੰਗਣਾ ਨੂੰ ਬੜਾ ਕੋਸਿਆ ਸੀ ਅਤੇ ਤੰਜਬਾਜ਼ੀ ਵੀ ਕੀਤੀ ਸੀ ਅਤੇ ਕੋਰਟ ਦੇ ਵਿੱਚ ਕਾਨੂੰਨੀ ਕਾਰਵਾਈ ਲੜੀ ਸੀ ਅਤੇ ਅੱਜ ਤੱਕ ਉਹ ਕੇਸ ਚੱਲ ਰਿਹਾ। ਪਰ ਇਸ ਨੂੰ ਲੈ ਕੇ ਅੱਜ ਇੱਕ ਵੱਡੀ ਖਬਰ ਆ ਰਹੀ ਹੈ ਕਿ Kangana Ranot ਨੇ ਵੀ ਪੇਸ਼ ਹੋਣਾ ਕੋਰਟ ਦੇ ਵਿੱਚ ਅਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਮਾਤਾ ਮਹਿੰਦਰ ਕੌਰ ਨੇ ਵੀ ਬਠਿੰਡਾ ਅਦਾਲਤ ਦੇ ਵਿੱਚ ਬੱਸ ਰਾਹੀਂ ਜਿਹੜਾ ਪੇਸ਼ ਹੋਣ ਦਾ ਜਿਹੜਾ ਜਾ ਰਹੇ ਨੇ। ਦੇਖ ਸਕਦੇ ਹੋ ਤੁਸੀਂ ਕਿ ਮਾਤਾ ਮਹਿੰਦਰ ਕੌਰ ਨੇ ਕਿਹਾ ਹੈ ਕਿ ਮੈਂ ਕਿਸੇ ਵੀ ਕੀਮਤ ਉੱਤੇ ਜਿਹੜਾ Kangana Ranot ਨੂੰ ਮਾਫ ਨਹੀਂ ਕਰਾਂਗੀ, ਕਿਉਂਕਿ Kangana Ranot ਨੂੰ ਮੈਂ ਜਾਣਦੀ ਨਹੀਂ ਤੇ ਨਾ ਹੀ ਮੈਨੂੰ ਮਿਲੀ ਅਤੇ ਨਾ ਹੀ ਉਸਨੇ ਕਿਸੇ ਤੋਂ ਮਾਫੀ ਮੰਗੀ। ਜਦ ਮੈਂ ਮਿਲੀ ਨਹੀਂ ਤਾਂ ਮਾਫੀ ਕਿਸ ਗੱਲ ਦੀ। ਅਤੇ ਇਸ ਨੂੰ ਲੈ ਕੇ ਹੁਣ ਇਸ ਟਿੱਪਣੀ ਰਾਹੀਂ ਸੌ ਰੁਪਏ ਦੀ ਟਿੱਪਣੀ ਨੂੰ ਲੈ ਕੇ ਹੁਣ ਮਹਿੰਦਰ ਕੌਰ ਨੇ ਉਹਨਾਂ ਵਿਰੁੱਧ ਮਾਣਹਾਨੀ ਦਾ ਮੁਕੱਦਮਾ ਠੋਕਿਆ ਸੀ। ਹਾਲ ਹੀ ਵਿੱਚ Kangana Ranot ਨੇ ਸੁਪਰੀਮ ਕੋਰਟ ਵਿੱਚ ਕੇਸ ਖਾਰਜ ਕਰਨ ਲਈ ਜਿਹੜੀ ਪਟੀਸ਼ਨ ਦਾਇਰ ਕੀਤੀ ਸੀ, ਪਰ ਸੁਪਰੀਮ ਕੋਰਟ ਨੇ ਇਨਕਾਰ ਕਰ ਦਿੱਤਾ ਸੀ। ਨਤੀਜੇ ਵਜੋਂ ਉਹਨਾਂ ਨੂੰ ਅੱਜ ਬਠਿੰਡਾ ਦੀ ਇੱਕ ਅਦਾਲਤ ਵਿੱਚ ਪੇਸ਼ ਹੋਣ ਲਈ ਕਿਹਾ ਗਿਆ। ਫਿਲਹਾਲ ਦੇਖਣਾ ਇਹ ਹੋਵੇਗਾ ਕਿ ਅੱਜ ਅਦਾਲਤ ਦੀ ਕਾਰਵਾਈ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਵੇਗਾ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਪਟੀਸ਼ਨ ਹੈ Kangana Ranot ਵੱਲੋਂ ਪਾਈ ਗਈ ਸੀ ਕਿ ਇਸ ਕੋਰਟ ਨੂੰ ਖਾਰਜ ਕੀਤਾ ਜਾਵੇ, ਪਰ ਸੁਪਰੀਮ ਕੋਰਟ ਨੇ Kangana Ranot ਦੀ ਇਸ ਪਟੀਸ਼ਨ ਨੂੰ ਜਿਹੜਾ ਖਾਰਜ ਕਰ ਦਿੱਤਾ ਸੀ ਅਤੇ ਕਿਹਾ ਸੀ ਕਿ ਤੁਸੀਂ ਬਠਿੰਡਾ ਕੋਰਟ ਦੇ ਵਿੱਚ ਹੀ ਜਾ ਕੇ ਆਪਣਾ ਮਸਲਾ ਸੁਲਝਾ ਸਕਦੇ ਹੋ। ਅਤੇ ਤਸਵੀਰਾਂ ਦੇ ਵਿੱਚ ਫੇਰ ਤੁਹਾਨੂੰ ਦਿਖਾ ਦਿੰਦੇ ਹਾਂ ਇੱਕ ਵਾਰੀ ਕਿ ਮਾਤਾ ਮਹਿੰਦਰ ਕੌਰ ਨੇ ਬਠਿੰਡਾ ਦੇ ਅਦਾਲਤ ਵੱਲ ਚਾਲੇ ਪਾ ਦਿੱਤੇ ਹਨ ਅਤੇ ਆਪਣੇ ਉੱਥੇ ਜਾ ਕੇ ਅੱਜ ਬਿਆਨ ਦਰਜ ਕਰਵਾਉਣੇ ਹਨ। ਅਤੇ ਮਾਤਾ ਮਹਿੰਦਰ ਕੌਰ ਨੇ ਕਿਹਾ ਹੈ ਕਿ ਮੈਨੂੰ ਜੋ ਵੀ ਕੋਰਟ ਫੈਸਲਾ ਸੁਣਾਵੇਗੀ ਮੈਨੂੰ ਉਹ ਮਨਜ਼ੂਰ ਹੈ।